ਮੈਂ ਹੁਣ ਜਿੰਨਿਆਂ ਦੀ ਮਾਲਿਸ਼ ਕੀਤੀ ਨਾ, ਉੱਦਾਂ ਹੀ ਮੇਰੀ ਨਾ ਸਰੀਰ ਦੀ ਜਿਹੜੀ ਥਕਾਵਟ ਦੂਰ ਹੋ ਰਹੀ ਆ। ਇਸ ਕਰਕੇ ਉਹਨਾਂ ਨੇ ਮੇਰੇ, ਮੈਨੂੰ ਲੱਗਦਾ ਵੀ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਇਹ ਪਾਇਆ ਵੀ ਤੂੰ ਜਾ ਕੇ ਮਾਲਿਸ਼ ਕਰ, ਤੇਰੀ ਥਕਾਵਟ ਆਪ ਉਤਰ ਜਾਣੀ ਆ। ਇਹ ਖਾਲਸੇ ਦਾ ਰੂਪ ਆ ਸਾਰੇ, ਆ ਦੇਖੋ ਖਾਲਸਾ ਜੀ ਬੈਠੇ ਨੇ, ਉਹ ਕਿਸੇ ਵੀ ਰੂਪ 'ਚੋਂ ਆ ਕੇ ਆਪਣੀ ਸੇਵਾ ਲੈ ਸਕਦਾ ਹੈ। ਮੂੰਹ 'ਚ ਪਹਿਲਾਂ, ਮਤਲਬ ਬਾਅਦ 'ਚ ਕੱਢਦੇ ਆ, ਪਹਿਲਾਂ ਸਾਡੇ ਕੋਲ ਹਾਜ਼ਰ ਹੋ ਜਾਂਦੀ ਆ। ਸਾਡੇ ਕੋਲ ਪਹਿਲਾਂ ਇੱਕ ਗੱਡੀ ਸੀ, ਹੁਣ ਚਾਰ ਗੱਡੀਆਂ, ਅਸੀਂ ਚਾਰੋਂ ਗੱਡੀਆਂ ਉਰੇ ਲੈ ਕੇ ਆਏ ਆ, ਸਕਾਰਪੀਓ ਬਲੈਕ। ਤੇ ਅਸੀਂ ਜਦੋਂ ਜਿਹੜੀ ਚੀਜ਼ ਮੰਗਦੇ ਆ ਸਾਨੂੰ ਉਹ ਦੇ ਦਿੰਦਾ, ਇਸ ਕਰਕੇ ਸਾਡਾ ਵਿਸ਼ਵਾਸ ਬਣਿਆ। ਮਤਲਬ ਦੁਨੀਆ ਆ, ਉਹ ਤੋਂ ਅਸੀਂ ਜਦੋਂ ਇੱਥੇ ਨਿਕਲਦੇ ਨਾ, ਸਾਡੇ ਫੋਨ ਵੀ ਬੰਦ, ਸਾਡੀ ਟੈਨਸ਼ਨਾਂ ਵੀ ਮੁੱਕ ਜਾਂਦੀਆਂ ਤੇ ਸਾਨੂੰ ਜ਼ਿੰਦਗੀ ਦੇ ਸਵਰਗ ਦੇ ਨਜ਼ਾਰੇ ਆਉਂਦੇ। ਇਸ ਕਰਕੇ ਅਸੀਂ ਉਰੇ ਆਉਂਦੇ ਹਾਂ।
ਜੋ ਅਸੀਂ ਇੱਥੇ ਸਾਨੂੰ ਗੁਰੂ ਮਹਾਰਾਜ ਲੈ ਆਏ, ਨਹੀਂ ਤਾਂ ਬੰਦਾ ਕੋਲ ਦੇ ਗੁਰਦੁਆਰਾ ਵੀ ਸਾਹਿਬ ਵੀ ਨਹੀਂ ਜਾ ਸਕਦਾ ਹੈਗਾ।
ਵਿਸ਼ਵਾਸ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਆ। ਵਿਸ਼ਵਾਸ ਤਾਂ ਵੀ ਆਪਾਂ ਕਿਸੇ ਹੋਰ ਤੇ ਤਾਂ ਕਰ ਨਹੀਂ ਸਕਦੇ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ, ਪਰਮਾਤਮਾ ਹੀ ਹੈ ਜਿਹਤੇ ਕਰ ਸਕਦੇ ਆਪਾਂ ਵਿਸ਼ਵਾਸ। ਸਭ ਦੀਆਂ ਪੂਰੀਆਂ ਕਰਦੇ, ਕਿਸੇ ਦੀ ਪਹਿਲਾਂ ਕਰ ਦਿੰਦਾ, ਕਿਸੇ ਦੀ ਲੇਟ ਕਰ ਦਿੰਦਾ ਜੀ। ਬਾਕੀ ਤਾਂ ਭਰੋਸਾ ਹੀ ਕਰ ਸਕਦੇ ਆਪਾਂ, ਕੁਝ ਕਰ ਨਹੀਂ ਸਕਦੇ, ਜਾਂ ਉਹਦਾ ਸ਼ੁਕਰਾਨਾ ਕਰ ਸਕਦੇ ਆ। ਤਿੰਨ ਚੀਜ਼ਾਂ ਹੀ ਆ, ਸਬਰ, ਸ਼ੁਕਰਾਨਾ ਤੇ ਅਰਦਾਸ ਕਰੋ।
ਕਹਿੰਦੇ ਨੇ ਕਿ ਸੇਵਾ ਕਰੀਏ ਤਾਂ ਮੁੱਕਦੀ ਨਹੀਂ, ਨਾ ਕਰੀਏ ਤਾਂ ਰੁਕਦੀ ਨਹੀਂ। ਸੋ ਸੇਵਾ ਕਿਸੇ ਵੀ ਰੂਪ ਦੇ ਵਿੱਚ ਕੀਤੀ ਜਾ ਸਕਦੀ ਹੈ। ਲਗਾਤਾਰ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, Sri Hemkunt Sahib ਦੀ ਯਾਤਰਾ ਦੀ ਸ਼ੁਰੂਆਤ ਹੋ ਚੁੱਕੀ ਹੈ, ਗੋਬਿੰਦ ਧਾਮ ਦੇ ਉੱਪਰ ਹੈ, ਤਸਵੀਰਾਂ ਦਿਖਾ ਰਹੇ ਹਾਂ। ਗੱਲ ਸੇਵਾ ਦੀ ਹੈ ਕਿ ਸੇਵਾ ਕਿਸੇ ਵੀ ਰੂਪ ਦੇ ਵਿੱਚ ਕੀਤੀ ਜਾ ਸਕਦੀ ਹੈ, ਚਾਹੇ ਕੋਈ ਭਾਂਡਿਆਂ ਦੀ ਸੇਵਾ ਹੈ, ਚਾਹੇ ਕੋਈ ਨਾਮ ਜਪਣ ਦੀ ਸੇਵਾ ਹੈ, ਤਾਂ ਸੇਵਾ ਸੇਵਾ ਹੀ ਹੈ। ਤਾਂ ਇਹ ਬਾਈ ਹੁਣੀ ਤੁਸੀਂ ਦੇਖ ਸਕਦੇ ਹੋ, ਨੌਜਵਾਨ ਬਾਈ ਨੇ। ਗੋਬਿੰਦ ਧਾਮ, ਗੋਬਿੰਦ ਘਾਟ ਤੋਂ ਚੜ੍ਹਾਈ ਬਹੁਤ ਪੈਂਦੀ ਹੈ, ਸਫ਼ਰ ਕਰਕੇ ਕਈ ਤੁਰ ਕੇ ਆਉਂਦੇ ਨੇ, ਕਈ ਘੋੜਿਆਂ ਤੇ ਖੱਚਰਾਂ ਤੇ ਆਉਂਦੇ ਨੇ। ਤਾਂ ਜਿਹੜੇ ਤੁਰ ਕੇ ਆਉਂਦੇ ਨੇ ਉਹ ਉਹਨਾਂ ਨੂੰ ਮਾਲਿਸ਼ ਦੀ ਵੀ ਲੋੜ ਪੈਂਦੀ ਹੈ। ਤਾਂ ਇਹ ਸਾਡੇ ਨੌਜਵਾਨ ਵੀਰ ਬਾਈ ਹੁਣੀ ਇੱਥੇ ਸੇਵਾ ਕਰਦੇ ਨੇ ਔਰ ਤੁਸੀਂ ਦੇਖ ਸਕਦੇ ਹੋ, ਬਾਈ ਹੁਣਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਔਰ ਸੇਵਾ ਸੇਵਾ ਹੀ ਹੁੰਦੀ ਹੈ, ਤਾਂ ਇਹ ਮਾਲਸ਼ ਦੀ ਸੇਵਾ ਕਰਦੇ ਨੇ। ਮੈਂ ਵੈਸੇ ਇਹਨਾਂ ਨੂੰ ਪੁੱਛਿਆ ਤਾਂ ਕਹਿੰਦੇ ਕਿ ਸਾਨੂੰ 5 ਕੁ ਸਾਲ ਹੋ ਚੱਲੇ ਨੇ ਲਗਾਤਾਰ, ਔਰ ਮਹਾਰਾਜ ਆਪਣੇ ਆਪ ਹੀ ਸੇਵਾ ਲੈ ਲੈਂਦਾ, ਚਾਹੇ ਅਸੀਂ ਮਾਲਸ਼ ਦੀ ਕਰੀਏ ਚਾਹੇ ਕੋਈ। ਔਰ ਇਹ ਪੁੰਨ ਦਾ ਕੰਮ ਵੀ ਹੈ, ਲੱਤਾਂ ਵੀ ਘੁੱਟੀਆਂ ਜਾ ਰਹੀਆਂ, ਪੈਰ ਵੀ ਘੁੱਟੇ ਜਾ ਰਹੇ ਆ, ਮਾਲਸ਼ ਕੀਤੀ ਜਾ ਰਹੀ ਹੈ। ਬਾਈ ਹੁਣਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਕੀ ਨਾਮ ਆ ਬਾਈ ਆਪਣਾ?
ਮੇਰਾ ਨਾਮ ਆ ਜੀ ਹੈਰੀ ਸੱਗੂ ਜੀ।
ਕਿੱਥੋਂ ਆਏ ਹੋ?
ਮੈਂ ਲੁਧਿਆਣੇ।
ਅੱਛਾ, ਕਿੰਨਵੀਂ ਯਾਤਰਾ ਹੈ ਤੁਹਾਡੀ?
ਪੰਜਵੀਂ ਯਾਤਰਾ ਜੀ ਸਾਡੀ, ਲਗਾਤਾਰ ਅਸੀਂ ਪੰਜਵੀਂ ਯਾਤਰਾ ਲੈ ਕੇ ਆ ਰਹੇ ਹਾਂ।
ਠੀਕ ਹੈ।
ਹਾਂਜੀ।
ਦੋਸਤ ਮਿੱਤਰ ਆਉਂਦੇ ਹੋ, ਜੱਥਾ ਆਉਂਦਾ ਹੈ ਕਿ ਜਾਂ ਪਰਿਵਾਰਕ ਮੈਂਬਰ ਆਉਂਦੇ ਹੋ?
ਅਸੀਂ ਦੋਸਤ ਮਿੱਤਰ ਹੀ ਆਉਂਦੇ ਆ ਜੀ।
ਠੀਕ ਹੈ।
ਹਾਂਜੀ।
ਤੇ ਇਹ ਮਾਲਿਸ਼ ਦੀ ਬੜੀ ਨਵੇਕਲੀ ਜੀ ਸੇਵਾ ਹੈ, ਹਾਲਾਂਕਿ ਲੋੜ ਤਾਂ ਬਹੁਤ ਪੈਂਦੀ ਹੈ ਕਿਉਂਕਿ ਲੋਕ ਚੜ੍ਹ ਕੇ ਆਉਂਦੇ ਨੇ, ਪੈਦਲ ਯਾਤਰਾ ਹੈ, ਚੜ੍ਹਾਈ ਵੀ ਬਹੁਤ ਪੈ ਜਾਂਦੀ ਹੈ। ਮਾਲਿਸ਼ ਕਰਦੇ ਹੋ, ਇਹ ਹਰ ਸਾਲ ਇਹੀ ਸੇਵਾ ਲੈਂਦੇ ਹੋ?
ਨਹੀਂ ਜੀ, ਜਿਹੜਾ ਦਿਲ ਕਰਦਾ ਜੀ, ਜੋ ਉਹਨੇ ਲੈਣੀ ਸੇਵਾ ਉਹਨੇ ਲੈ ਲੈਣੀ ਆ। ਪਰ ਐਤਕੀ ਨਾ ਜਦੋਂ ਮਤਲਬ ਮੈਨੂੰ ਦੱਸਿਆ ਕਿਸੇ ਨੇ ਵੀ ਉੱਥੇ ਮਾਲਸ਼ ਦੀ ਸੇਵਾ ਹੋ ਰਹੀ ਆ, ਮੈਂ ਆ ਗਿਆ ਇੱਥੇ।
ਹੂੰ
ਤੇ ਨਾ ਮੈਂ ਪਹਿਲਾਂ ਮੇਰੇ ਲੱਤਾਂ ਦੁਖਦੀਆਂ ਸੀ, ਮੈਂ ਹੁਣ ਜਿੰਨਿਆਂ ਦੀ ਮਾਲਸ਼ ਕੀਤੀ ਨਾ, ਉੱਦਾਂ ਹੀ ਮੇਰੀ ਨਾ ਸਰੀਰ ਦੀ ਜਿਹੜੀ ਥਕਾਵਟ ਦੂਰ ਹੋ ਰਹੀ ਆ। ਇਸ ਕਰਕੇ ਉਹਨਾਂ ਨੇ ਮੇਰੇ ਮੈਨੂੰ ਲੱਗਦਾ ਵੀ ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਇਹ ਪਾਇਆ ਵੀ ਤੂੰ ਜਾ ਕੇ ਮਾਲਸ਼ ਕਰ, ਤੇਰੀ ਥਕਾਵਟ ਆਪ ਉਤਰ ਜਾਣੀ ਆ। ਇਹ ਖਾਲਸੇ ਦਾ ਰੂਪ ਆ ਸਾਰੇ, ਆ ਦੇਖੋ ਖਾਲਸਾ ਜੀ ਬੈਠੇ ਨੇ, ਉਹ ਕਿਸੇ ਵੀ ਰੂਪ 'ਚੋਂ ਆ ਕੇ ਆਪਣੀ ਸੇਵਾ ਲੈ ਸਕਦਾ ਹੈ।
ਹੂੰ ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਇੱਕ ਗੱਲ ਜਿੱਦਾਂ ਤੁਸੀਂ ਕਹੀ ਕਿ ਉਹ ਪ੍ਰਮਾਤਮਾ ਨੇ ਹੀ ਜਿੱਦਾਂ ਆਪਣੇ ਆਪ ਨੂੰ ਚਾਨਣ ਹੋ ਜਾਂਦਾ ਕਿ ਇਸ ਵਾਰ ਆਹ ਸੇਵਾ ਲੈਣੀ ਹੈ, ਤਾਂ ਕਿੰਨਾ ਕੁ ਯਕੀਨ ਉਸ ਪ੍ਰਮਾਤਮਾ ਦੇ ਵਿੱਚ ਰੱਖਦੇ ਹੋ?
ਯਕੀਨ ਇੰਨਾ ਕਿ ਆ ਜੀ, ਦੇਖੋ ਕੋਈ ਵੀ ਗੱਲ ਆ ਨਾ, ਕੋਈ ਵੀ ਚੀਜ਼ ਅਸੀਂ ਮੰਗਦੇ ਆ, ਮੂੰਹ 'ਚ ਪਹਿਲਾਂ ਮਤਲਬ ਬਾਅਦ 'ਚ ਕੱਢਦੇ ਆ, ਪਹਿਲਾਂ ਸਾਡੇ ਕੋਲ ਹਾਜ਼ਰ ਹੋ ਜਾਂਦੀ ਆ। ਸਾਡੇ ਕੋਲ ਪਹਿਲਾਂ ਇੱਕ ਗੱਡੀ ਸੀ, ਹੁਣ ਚਾਰ ਗੱਡੀਆਂ, ਅਸੀਂ ਚਾਰੋਂ ਗੱਡੀਆਂ ਉਰੇ ਲੈ ਕੇ ਆਏ ਆ, ਸਕੋਰਪੀਓ ਬਲੈਕ।
ਹੂੰ
ਤੇ ਅਸੀਂ ਜਦੋਂ ਜਿਹੜੀ ਚੀਜ਼ ਮੰਗਦੇ ਆ ਸਾਨੂੰ ਉਹ ਦੇ ਦਿੰਦਾ।
ਠੀਕ ਹੈ।
ਇਸ ਕਰਕੇ ਸਾਡਾ ਵਿਸ਼ਵਾਸ ਬਣਿਆ, ਅਸੀਂ ਆਉਣਾ ਹੀ ਆਉਣਾ ਹੈ।
ਹੂੰ ਅੱਛਾ, ਹਰ ਸਾਲ ਜਦੋਂ ਯਾਤਰਾ ਕਰਦੇ ਹੋ, ਜਦੋਂ ਘਰੋਂ ਤੁਰਦੇ ਹੋ, ਤਾਂ ਇੱਕ ਮਨ ਦੇ ਵਿੱਚ ਬੰਦਾ ਆਸ ਮੁਰਾਦ ਵੀ ਹੁੰਦੀ ਹੈ ਲੈ ਕੇ ਤੁਰਦਾ ਹੈ, ਔਰ ਇੱਕ ਸਕੂਨ ਵੀ ਹੁੰਦਾ ਹੈ, ਖੁਸ਼ੀ ਵੀ ਹੁੰਦੀ ਹੈ ਕਿ ਮੈਂ ਦਰਸ਼ਨ ਦਿਦਾਰੇ ਕਰਨ ਚੱਲਿਆ, ਤਾਂ ਉਹ ਕਿਵੇਂ ਦਾ ਅਹਿਸਾਸ ਹੁੰਦਾ ਹੈ?
ਹਾਂਜੀ। ਉੱਥੇ ਦਾ ਜੀ ਇਦਾਂ ਹੁੰਦਾ ਵੀ ਅਸੀਂ ਇਸ ਜਿਹੜਾ ਹੁਣ ਮੰਨ ਲਓ ਦੁਨਿਆਵੀ ਜਿਹੜੀ ਮਤਲਬ ਦੁਨੀਆ ਆ, ਉਹ ਤੋਂ ਅਸੀਂ ਜਦੋਂ ਇੱਥੇ ਨਿਕਲਦੇ ਨਾ, ਸਾਡੇ ਫੋਨ ਵੀ ਬੰਦ, ਸਾਡੀ ਟੈਨਸ਼ਨਾਂ ਵੀ ਮੁੱਕ ਜਾਂਦੀਆਂ ਤੇ ਸਾਨੂੰ ਜ਼ਿੰਦਗੀ ਦੇ ਸਵਰਗ ਦੇ ਨਜ਼ਾਰੇ ਆਉਂਦੇ।
ਹੂੰ ਹੂੰ
ਇਸ ਕਰਕੇ ਅਸੀਂ ਉਰੇ ਆਉਂਦੇ ਹਾਂ।
ਹੂੰ ਅੱਛਾ, ਜਿੱਦਾਂ ਮਾਲਸ਼ ਕਰ ਰਹੇ, ਮੈਨੂੰ ਲੱਗਦਾ ਕਿ ਐਂ ਪੂਰਾ ਜਿੱਦਾਂ ਪ੍ਰੋਫੈਸ਼ਨਲ ਬੰਦਾ ਕਰਦਾ ਹੈ।
ਹਾਂਜੀ।
ਪਹਿਲਾਂ ਕਰ ਜਾਂ ਸਿੱਖੀ ਵੀ ਹੈ ਕਿ ਜਾਂ ਕੀਤੀ ਵੀ ਹੈ?
ਇਹ ਦੇਖੋ ਜੀ, ਮਾਂ ਪਿਓ ਦੀ ਸੇਵਾ ਕਰੀਦੀ ਆ, ਉਦੋਂ ਆ ਜਾਂਦੀ ਆ।
ਅੱਛਾ
ਬੇਬੇ ਕਹਿੰਦੀ ਇਦਾਂ ਨਹੀਂ ਇਦਾਂ ਕਰ, ਫਿਰ ਉਹ ਚੀਜ਼ਾਂ ਸਿੱਖੀਆਂ ਹੋਈਆਂ ਬਸ।
ਅੱਛਾ, ਠੀਕ।
ਹਾਂਜੀ। ਬਸ ਵੈਸੇ ਮੈਂ ਮੇਨ ਮਕਸਦ ਮੇਰਾ ਇਹ ਆ, ਮੈਂ 2013 'ਚ ਸਰਦਾਰ ਸੀ, ਮੈਂ ਗਲਤੀ ਨਾਲ ਮੇਰੇ ਤੋਂ ਗਲਤੀ ਹੋ ਗਈ, ਕੇਸ ਕੱਟੇ ਗਏ, ਉਹ ਮੇਰੇ ਤੋਂ ਪਾਪ ਹੋ ਗਿਆ।
ਹਾਂ
ਹੁਣ ਮੈਂ ਉਹਦੀ ਭੁੱਲ ਬਖਸ਼ਾ ਰਿਹਾ ਵੀ ਮੈਨੂੰ ਕਿਸੇ ਤਰੀਕੇ ਮੇਰੀ ਸਰਦਾਰੀ ਤੇ ਮੇਰਾ ਤਾਜ ਵਾਪਸ ਮਿਲ ਜਾਵੇ। ਮੈਂ ਦੁਬਾਰਾ ਫੇਰ ਰੱਖਣਾ ਚਾਹੁੰਦਾ। ਮੈਂ ਪੱਗ ਬਹੁਤ ਸੋਹਣੀ ਬੰਨ੍ਹਦਾ, ਪਰ ਮੈਨੂੰ ਇਹੀ ਮੇਰਾ ਮਤਲਬ ਵੀ ਬਾਬਾ ਜੀ ਮੈਨੂੰ ਆਸ਼ੀਰਵਾਦ ਦੇ ਦੇਣ ਵੀ ਤੂੰ ਹੁਣ ਤੂੰ ਚੜ੍ਹਦੀ ਕਲਾ ਦੇ ਵਿੱਚ ਆ, ਤੂੰ ਹੁਣ ਸਰਦਾਰ ਵੀ ਆ, ਤੈਨੂੰ ਸਰਦਾਰੀ ਵੀ ਦੇਤੀ ਉਹਨੇ ਦੇਣੀ ਉਦੋਂ ਹੋ ਜਾਣੀ।
ਹਾਂ। ਕੀ ਲੱਗਦਾ ਕਦੋਂ ਹੋ ਜਾਊਗੀ ਕਿਰਪਾ?
ਮੇਰੇ ਤੇ ਬਾਬਾ ਦੀਪ ਸਿੰਘ ਦੀ ਵੀ ਕਿਰਪਾ ਹੋ ਗਈ ਆ, ਆਹ ਬਾਜਾ ਵਾਲੇ ਦੀ ਵੀ ਹੋ ਜਾਣੀ ਆ।
ਹਾਂ
ਬਸ ਬੜਾ ਖੁਸ਼ ਆ ਮੈਂ, ਆਨੰਦ ਆ।
ਹਾਂ। ਚਲੋ ਅਸੀਂ ਵੀ ਅਰਦਾਸ ਬੇਨਤੀ ਹੱਥ ਜੋੜ ਕੇ ਕਰਦੇ ਹਾਂ ਕਿ ਬਾਬਾ ਇਹ ਵੀਰ ਦੀ ਅਰਦਾਸ ਪੂਰੀ ਕਰ, ਇਹਨੂੰ ਸਿੱਖ ਬਣਾ ਦੇ। ਕਹਿੰਦਾ ਗਲਤੀ ਹੋ ਗਈ ਮੇਰੇ ਕੋਲ, ਮੈਂ ਕੇਸ ਕਟਾ ਲਏ ਸੀ। ਤਾਂ ਬਾਈ ਕੀ ਨਾਮ ਹੈ ਆਪਣਾ?
ਮੇਰਾ ਨਾਮ ਮਨਦੀਪ ਸਿੰਘ ਜੀ,
ਕਿੱਥੋਂ ਆਏ ਹੋ ਮਨਦੀਪ ਸਿੰਘ ਜੀ?
ਮੈਂ ਲੁਧਿਆਣੇ ਦੇ ਕੋਲ ਮੰਡੀ ਅਹਿਮਦਗੜ੍ਹ।
ਅੱਛਾ, ਕਿੰਨਵੀਂ ਯਾਤਰਾ ਹੈ, ਕਿੰਨੇ ਸਾਲ ਹੋ ਗਏ ਆਉਂਦਾ?
ਮੇਰੀ ਵੀ ਪੰਜਵੀਂ ਯਾਤਰਾ ਜੀ, ਲਗਾਤਾਰ ਆ ਰਹੇ ਹਾਂ।
ਠੀਕ ਹੈ। ਹਾਂ, ਤਾਂ ਇਹ ਬੜੀ ਨਵੇਕਲੀ ਜੀ ਸੇਵਾ, ਹਾਲਾਂਕਿ ਜਿਨ੍ਹਾਂ ਨੂੰ ਕਰਦੇ ਹੋ ਤਾਂ ਅਸੀਸਾਂ ਹੀ ਦਿੰਦੇ ਹੋਣਗੇ ਕਿਉਂਕਿ ਚੜ੍ਹਾਈ ਚੜ੍ਹਨੀ ਬਹੁਤ ਔਖੀ ਹੈ, ਲੱਤਾਂ ਦਰਦ ਹੋਣ ਲੱਗ ਪੈਂਦੀਆਂ ਨੇ।
ਜੀ ਗੁਰੂ
ਤਾਂ ਇਹ ਕਿੱਦਾਂ ਸੇਵਾ ਮਿਲੀ ਹੈ, ਕਿੱਦਾਂ ਕਰਦੇ ਹੋ?
ਸੇਵਾ ਤਾਂ ਜੀ ਹੁਣ ਜਦੋਂ ਦਿਲ 'ਚ ਆਉਂਦਾ ਆ ਫਿਰ ਬੰਦਾ ਉੱਦਾਂ ਕਰ ਲੈਂਦਾ ਆ।
ਹਾਂ ਹਾਂ
ਬਾਕੀ ਵੀ ਗੁਰੂ ਮਹਾਰਾਜ ਦੀ ਕਿਰਪਾ, ਜਿਹੜੀ ਸੇਵਾ ਲੈਣੀ ਆ ਉਹਨਾਂ ਨੇ ਉੱਦਾਂ ਉਹ ਕਰਵਾ ਲੈਂਦੇ ਆ।
ਹਾਂ, ਠੀਕ ਹੈ। ਤਾਂ ਇੱਥੇ ਫਿਰ ਜਦੋਂ ਆਉਂਦੇ ਹੋ, ਇੱਥੇ ਕਿੰਨਾ ਸਮਾਂ ਸੇਵਾ ਕਰਦੇ ਹੋ?
ਜਿੰਨਾ ਟਾਈਮ ਆਪਣਾ ਸਰੀਰ ਬਸ ਚੱਲਦਾ ਜੀ, ਜਿੰਨਾ ਟਾਈਮ ਗੁਰੂ ਮਹਾਰਾਜ ਲੈ ਚਾਹੁੰਦੇ ਆ ਸੇਵਾ, ਓਨਾ ਟਾਈਮ ਆਪਾਂ ਕਰੀਦੀ ਆ ਜੀ।
ਅੱਛਾ, ਇੱਕ ਹੁੰਦਾ ਨਾ ਕਿ ਵਿਸ਼ਵਾਸ ਦੀ ਗੱਲ ਹੁੰਦੀ ਹੈ, ਕੋਈ ਐਸਾ ਕਿੱਸਾ ਹੈਗਾ ਕਿ ਵਿਸ਼ਵਾਸ ਰੱਖਿਆ ਹੋਵੇ ਗੁਰੂ ਤੇ ਤੇ ਉਹਨੇ ਪੂਰਾ ਕੀਤਾ ਹੋਵੇ?
ਵਿਸ਼ਵਾਸ ਤਾਂ ਜੀ ਹੁਣ ਜੋ ਮੰਗੀ ਤੋਂ ਮਿਲ ਜਾਂਦਾ ਆ।
ਹੂੰ
ਬਾਕੀ ਆਪਾਂ ਲਗਾਤਾਰ ਆ ਰਹੇ ਆ, ਕੋਈ ਇੱਦਾਂ ਮੰਗ ਰੱਖ ਕੇ ਨਹੀਂ ਆ ਰਹੇ ਆਪਾਂ ਨੂੰ ਆਹ ਚੀਜ਼ ਚਾਹੀਦੀ ਚਾਹੀਦੀ ਆ।
ਹੂੰ ਹਾਂ ਹਾਂ
ਜੋ ਗੁਰੂ ਮਹਾਰਾਜ ਦੇਣਗੇ ਉਹ ਸਵੀਕਾਰ ਆ ਜੀ ਸਾਨੂੰ।
ਹੂੰ। ਅੱਛਾ, ਕਹਿੰਦੇ ਕਿ ਜਿਹੜਾ Sri Hemkunt Sahib ਦੀ ਯਾਤਰਾ ਕਰਦਾ ਉਹ ਕਰਮਾਂ ਭਾਗਾਂ ਵਾਲਾ ਹੁੰਦਾ ਹੈ, ਤਾਂ ਆਪਣੇ ਆਪ ਨੂੰ ਕਿੰਨਾ ਕੁ ਕਰਮਾਂ ਭਾਗਾਂ ਵਾਲਾ ਮੰਨਦੇ ਹੋ?
ਬਹੁਤ ਜ਼ਿਆਦਾ ਜੀ।
ਹਾਂ
ਸਾਡੇ ਕਰਮ ਹੀ ਨੇ ਜੋ ਅਸੀਂ ਇੱਥੇ ਸਾਨੂੰ ਗੁਰੂ ਮਹਾਰਾਜ ਲੈ ਆਏ, ਨਹੀਂ ਤਾਂ ਬੰਦਾ ਕੋਲ ਦੇ ਗੁਰਦੁਆਰਾ ਵੀ ਸਾਹਿਬ ਵੀ ਨਹੀਂ ਜਾ ਸਕਦਾ
ਹਾਂ
ਇੱਕ ਬੇਨਤੀ ਆ ਸਾਰਿਆਂ ਨੂੰ ਵੀ ਜਿਹੜਾ ਵੀ ਇੱਥੇ ਆਉਂਦਾ, ਜਿਹੜਾ ਵੀ ਵੀਰ ਮੈਨੂੰ ਸੁਣਦਾ, ਮੇਰੀ ਭੈਣ ਭਰਾ, ਇੱਥੇ ਹੁੱਲੜਬਾਜ਼ੀ ਨਾ ਕਰਿਆ ਕਰੋ।
ਹੈਗਾ।
ਜਦੋਂ ਅਸੀਂ ਆਉਂਦੇ ਹਾਂ ਨਾ, ਦੇਖਦੇ ਹਾਂ ਵੀ ਗੱਡੀਆਂ ਕੁਚਲੀਆਂ ਹੋਈਆਂ ਵਿੱਚ। ਜੇ ਤੁਸੀਂ ਹੁਣ ਇਹੋ ਜਿਹੇ ਕੰਮ ਕਰੋਗੇ ਆ ਕੇ, ਹੁਣ ਉਹ ਬੋਲਣ ਯੋਗ ਨਹੀਂ, ਕਿਉਂਕਿ ਸਾਡੀ ਹੀ ਪੰਥ ਨੂੰ ਮਤਲਬ ਬਦਨਾਮੀ ਮਿਲਦੀ ਆ। ਇਸ ਕਰਕੇ ਉਹ ਕੋਈ ਵੀ ਇਹੋ ਜਿਹਾ ਕੰਮ ਨਾ ਕਰਿਆ ਕਰੋ, ਕਿਉਂਕਿ ਮਤਲਬ ਇਹ ਪੰਜਾਬ ਨਹੀਂ ਆ।
ਹੂੰ
ਸੋ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਜਿੰਨਾ ਸਾਡੀ ਜਿਹੜੀ ਸਿੱਖੀ ਨੂੰ ਬਦਨਾਮੀ ਮਿਲੇ। ਤੇ ਸਿੱਧੇ ਆਇਆ ਕਰੋ, ਰੱਬ ਦਾ ਨਾਮ ਲਿਆ ਕਰੋ, ਕੋਈ ਗਾਣੇ ਨਹੀਂ ਚਲਾਣੇ, ਕਿਉਂਕਿ ਇਹ ਜਿਹੜੀ ਆ ਇਹ ਆਪਣੇ ਬਾਪੂ ਜੀ ਦੀ ਜਗ੍ਹਾ ਆ।
ਹੂੰ
ਇਸ ਕਰਕੇ ਪਾਠ ਕਰਦੇ ਆਓ ਤੇ ਰਸਤਾ ਵੀ ਕੱਟ ਜਾਂਦਾ ਤੇ ਬੰਦਾ ਜਲਦੀ ਪਹੁੰਚ ਜਾਂਦਾ। ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਜਿੰਨਾ ਕੋਈ ਪਹਾੜ ਆਪਣੇ ਤੇ ਡਿੱਗੇ। ਤੁਸੀਂ ਪਾਪ ਕਰੋਗੇ ਤੇ ਪਾਪ ਦਾ ਫਲ ਫਿਰ ਪਾਪ ਹੀ ਮਿਲਣਾ ਆ। ਇਸ ਕਰਕੇ ਕੋਈ ਵੀ ਇਹੋ ਜਿਹਾ ਨਹੀਂ ਕੰਮ ਕਰਨਾ।
ਹੂੰ
ਇਹ ਇੱਥੇ ਸੱਚੀ ਸ਼ਰਧਾ ਨਾਲ ਆਉਣਾ ਵਾ।
ਹੂੰ।
ਹਾਂ, ਬਾਪੂ ਨੇ ਬਹੁਤ ਕੁਛ ਦੇਣਾ ਵਾ।
ਤਾਂ ਬਿਲਕੁਲ ਬੜਾ ਵਧੀਆ ਬਾਈ ਨੇ ਮੈਸੇਜ ਵੀ ਦਿੱਤਾ ਕਿ ਸੱਚੀ ਸ਼ਰਧਾ ਰੱਖ ਕੇ ਆਇਓ ਜਦੋਂ ਵੀ ਤੁਸੀਂ ਇੱਧਰ ਆਉਂਦੇ ਹੋ। ਤਾਂ ਬਿਲਕੁਲ ਉੱਧਰ ਵੀ ਬਾਈ ਹੁਣੀ ਲੱਗੇ ਆ, ਸੇਵਾ ਜਿਹੜੀ ਹੈ ਉਹ ਚੱਲ ਰਹੀ ਹੈ, ਸੇਵਾ ਲਗਾਤਾਰ ਕੀਤੀ ਜਾ ਰਹੀ ਹੈ। ਸੋ ਇਹ ਵੀ ਬਾਈ ਕਰਮਾਂ ਭਾਗਾਂ ਵਾਲੇ ਨੇ ਜਿਹੜੀ ਸੇਵਾ ਮਿਲਦੀ ਹੈ। ਤਾਂ ਇੱਧਰ ਵੀ ਇੱਧਰ ਸਾਰੇ ਨੌਜਵਾਨ ਵੀਰ ਸਾਡੇ ਲੱਗੇ ਹੋਏ ਨੇ, ਬੀਬੀਆਂ ਭੈਣਾਂ ਵੀ ਮਾਲਿਸ਼ ਜਿਹੜੀ ਆ ਉਹ ਕਰਵਾ ਰਹੀਆਂ ਨੇ। ਸੋ ਇੱਧਰ ਵੀ ਬਾਈ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਲਵਪ੍ਰੀਤ ਸਿੰਘ ਜੀ, ਅੰਮ੍ਰਿਤਸਰ ਸਾਹਿਬ ਤੋਂ।
ਠੀਕ ਆ, ਕਿੱਥੋਂ ਆਏ ਹੋ? ਠੀਕ ਆ, ਕਿੰਨਵੀਂ ਯਾਤਰਾ ਹੈ?
ਇਹ ਚੌਥੀ ਹੈ ਜੀ ਬਾਈ ਹਾਂਜੀ, ਲਗਾਤਾਰ ਆ ਰਹੇ।
ਚੌਥੀ ਹੈ। ਤੇ ਇਹ ਕਿੱਦਾਂ ਆਉਂਦਾ ਮਨ ਦੇ ਵਿੱਚ ਕਿ ਯਾਰ ਮਾਲਸ਼ ਕਰਦੇ ਆ, ਲੋਕ ਚੜ੍ਹ ਕੇ ਆਉਂਦੇ, ਚੜ੍ਹਾਈ ਬੜਾ ਔਖਾ ਹੁੰਦਾ, ਲੱਤਾਂ ਵੀ ਦਰਦ ਕਰਦੀਆਂ?
ਇਹ ਬਸ ਬਾਬਾ ਜੀ ਦੀ ਰਹਿਮਤ ਆ, ਜੋ ਉਹ ਸੇਵਾ ਲਾ ਦੇਣ ਉਹੀ ਆ, ਆਪਾਂ ਕਾਹਦੇ ਜੋਗੇ ਆ, ਉਹਨਾਂ ਨੇ ਰਹਿਮਤ ਕਰਨੀ ਆ।
ਹਾਂ ਹਾਂ
ਹੁਣ ਤੁਹਾਡੀ ਸੇਵਾ ਲਾਈ ਹੈ, ਤੁਸੀਂ ਲੋਕਾਂ ਤੱਕ ਪਹੁੰਚਾ ਰਹੇ ਹੋ ਸਾਰਾ ਕੁਝ। ਸਾਡੀ ਸੇਵਾ ਇੱਥੇ ਲਾਤੀ ਹੈ, ਕਿਸੇ ਦੀ ਸੇਵਾ ਕਿਸੇ ਤੇ ਲਾਤੀ, ਕਿਸੇ ਦੀ ਸੇਵਾ ਲੰਗਰ ਤੇ ਲਾਤੀ, ਇੱਦਾਂ ਹੀ ਆ।
ਹੂੰ
ਸੰਗਤ ਦੀ ਸੇਵਾ ਹੋਊਗੀ ਤਾਂ ਸੰਗਤ ਨਾਲ ਮਿਲ ਕੇ ਅੱਗੇ ਵੱਧ ਤੋਂ ਵੱਧ ਆਊਗੀ।
ਹੂੰ।
ਹਾਂਜੀ,
ਅੱਛਾ, ਕਿੰਨਾ ਕੁ ਵਿਸ਼ਵਾਸ ਹੈ ਪ੍ਰਮਾਤਮਾ ਤੇ?
ਬਸ ਵਿਸ਼ਵਾਸ ਕੀ ਹੈ ਵੀ ਬਸ ਉਹਦੇ ਬਿਨਾਂ ਆਪਾਂ ਕੀ ਹੈ ਜੀ।
ਵਿਸ਼ਵਾਸ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਆ। ਵਿਸ਼ਵਾਸ ਤਾਂ ਵੀ ਆਪਾਂ ਕਿਸੇ ਹੋਰ ਤੇ ਤਾਂ ਕਰ ਨਹੀਂ ਸਕਦੇ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ, ਪਰਮਾਤਮਾ ਹੀ ਹੈ ਜਿਹਤੇ ਕਰ ਸਕਦੇ ਆਪਾਂ ਵਿਸ਼ਵਾਸ।
ਕਈ ਰੱਬ ਨਾਲ ਗਿਲਾ ਵੀ ਰੱਖਦੇ ਆ ਕਿ ਪ੍ਰਮਾਤਮਾ ਤੂੰ ਸਾਡੀ ਆਸ ਪੂਰੀ ਨਹੀਂ ਕੀਤੀ, ਸਾਨੂੰ ਇਹ ਨਹੀਂ ਦਿੱਤਾ, ਸਾਨੂੰ ਉਹ ਨਹੀਂ ਦਿੱਤਾ।
ਆਸਾਂ ਤਾਂ ਸਭ ਦੀਆਂ ਪੂਰੀਆਂ ਕਰਦੇ, ਕਿਸੇ ਦੀ ਪਹਿਲਾਂ ਕਰ ਦਿੰਦਾ, ਕਿਸੇ ਦੀ ਲੇਟ ਕਰ ਦਿੰਦਾ ਜੀ। ਬਾਕੀ ਤਾਂ ਭਰੋਸਾ ਹੀ ਕਰ ਸਕਦੇ ਆਪਾਂ, ਕੁਝ ਕਰ ਨਹੀਂ ਸਕਦੇ, ਜਾਂ ਉਹਦਾ ਸ਼ੁਕਰਾਨਾ ਕਰ ਸਕਦੇ ਆ। ਤਿੰਨ ਚੀਜ਼ਾਂ ਹੀ ਆ, ਸਬਰ, ਸ਼ੁਕਰਾਨਾ ਤੇ ਅਰਦਾਸ ਕਰੋ, ਹੋਰ ਆਪਾਂ ਕੀ ਕਰ ਸਕਦੇ ਆ?
ਸਭ ਤੋਂ ਮੇਨ ਗੱਲ ਹੈ, ਉਹਨਾਂ ਤੇ ਵਿਸ਼ਵਾਸ ਰੱਖੋ।
ਬਸ ਵਿਸ਼ਵਾਸ।
ਵਿਸ਼ਵਾਸ ਰੱਖੋਗੇ, ਸਭ ਕੁਝ ਦੇਗਾ ਵਾਹਿਗੁਰੂ ਤੁਹਾਨੂੰ। ਜਦੋਂ ਤੱਕ ਅੰਦਰ ਵਿਸ਼ਵਾਸ ਹੀ ਨਹੀਂ ਹੈਗਾ ਤੇ ਫਿਰ ਫਾਇਦਾ ਕਿਸ ਚੀਜ਼ ਦਾ ਇੰਨੀ ਯਾਤਰਾ ਕਰਨੀ, ਸਭ ਕੁਝ ਕਰਨਾ। ਵਿਸ਼ਵਾਸ ਸਭ ਤੋਂ ਵੱਡੀ ਚੀਜ਼ ਹੈ, ਇਨਸਾਨ ਦੇ ਅੰਦਰ ਹੋਣੀ ਚਾਹੀਦੀ ਹੈ ਕਿ ਉਹ ਬਹੁਤ ਕੁਝ ਦਿੰਦਾ ਹੈ। ਕਈਆਂ ਨੂੰ ਦੇਣ ਦੇ ਬਾਅਦ ਵੀ ਨਹੀਂ ਲੱਗਦਾ ਕਿ ਸਾਨੂੰ ਕੁਝ ਨਹੀਂ ਦਿੱਤਾ।
ਹੂੰ
ਕਦੀ ਅਸੀਂ ਮੋਟਰਸਾਈਕਲਾਂ ਤੇ ਆਉਂਦੇ ਸੀ, ਧੂਲ ਮਿੱਟੀ ਬਥੇਰਾ ਕੁਛ।
ਹੂੰ
ਅੱਜ ਬਾਬਾ ਜੀ ਨੇ ਇੰਨਾ ਇਹ ਜੋਗਾ ਕਰਤਾ ਕਿ ਆਪਣੀ ਗੱਡੀਆਂ ਲੈ ਕੇ ਆਉਂਦੇ ਹਾਂ, ਸੇਵਾ ਲਾਉਂਦੇ ਹਾਂ ਉੱਤੇ। ਸਾਡੀ ਕੀ ਔਕਾਤ ਸੀ, ਕਿਤੇ ਧੱਕੇ ਖਾਂਦੇ, ਉਹਨੇ ਬੁਲਾਇਆ ਕਿਸੇ ਟਾਈਮ, ਅੱਜ ਉੱਤੇ ਸੇਵਾ ਲਗਾਉਣ ਜੋਗਾ ਬਣਾਤਾ ਸਾਨੂੰ।
ਹੂੰ ਠੀਕ ਹੈ, ਬਿਲਕੁਲ।
ਬਾਕੀ ਸੰਗਤ ਪੈਦਲ ਵੀ ਆਉਂਦੀ ਆ, ਬਾਕੀ ਸਾਰੇ ਰਸਤਿਆਂ ਥਾਣੀ ਆਉਂਦੀ ਆ, ਔਖੇ ਸੌਖੇ ਰਸਤਿਆਂ ਥਾਣੀ।
ਹੂੰ
ਜਿਹਨੇ ਮੈਂ ਬਿਲਕੁਲ ਮਨਾ ਕਰਤਾ ਸੀ, ਮੈਂ ਇਸ ਸਾਲ ਨਹੀਂ ਆਵਾਂਗਾ, ਮੇਰਾ ਬਿਲਕੁਲ ਕੱਚਾ ਸੀ, ਮੈਂ ਨਹੀਂ ਜਾਣਾ ਇਸ ਵਾਰੀ ਬਾਬਾ ਜੀ ਦੇ।
ਹੂੰ
ਮੈਂ ਹਰ ਸਾਲ ਆਉਂਦਾ, ਹਰ ਸਾਲ ਸੇਵਾ ਲਾਉਂਦੇ ਸੀ, ਤੇ ਇਸ ਵਾਰੀ ਮੈਂ ਕਿਹਾ ਨਹੀਂ ਜਾਣਾ ਯਾਰ, ਥੋੜ੍ਹਾ ਵੈਸੇ ਹੀ ਕੁਛ ਮਨ ਨੂੰ ਉਹ ਹੈਗਾ ਸੀ, ਸ਼ੌਪ ਹੈਗੀ ਹੈ, ਦਿੱਲੀ ਰਹਿੰਦੇ ਆਪਾਂ, ਮੈਂ ਕਿਹਾ ਪਿੱਛੋਂ ਕੌਣ ਦੇਖੇਗਾ ਇਹਨੂੰ।
ਹੂੰ ਹੂੰ
ਤੇ ਮੇਰਾ ਛੋਟਾ ਵੀਰ ਹੈਗਾ, ਰਕਾਬਗੰਜ ਸੇਵਾ ਲੱਗਦੀ ਉਹਦੀ, ਚੇਅਰਮੈਨ ਹੈਗਾ ਉੱਥੇ ਦਾ ਉਹ, ਪਰਮਜੀਤ ਸਿੰਘ ਪੰਮਾ।
ਹੂੰ ਠੀਕ ਹੈ।
ਤੇ ਉਹ ਕਹਿੰਦਾ ਬੈਠੇ ਨਾ, ਤੂੰ ਕਿਉਂ ਟੈਨਸ਼ਨ ਲੈਂਦਾ, ਚੱਲ ਆਪਣੇ ਆਪ ਸੰਭਾਲ ਲੇਗਾ ਪਿੱਛੋਂ, ਬਾਪੂ ਬੈਠਾ ਸਾਡਾ, ਕਿਉਂ
ਹੂੰ ਹਾਂ
ਹਾਂਜੀ।
ਟੈਨਸ਼ਨ ਲੈਣੀ।
ਹਾਂ, ਇਹ ਤਾਂ ਇਹੀ ਬਿਲਕੁਲ ਇਹੀ ਵਿਸ਼ਵਾਸ ਹੈ ਕਿ ਉਹ ਸਾਡਾ ਬਾਪੂ ਬੈਠਾ ਹੈ, ਉਹੀ ਮਿਹਰ ਕਰੇਗਾ। ਸੋ ਇੱਕ ਵਾਰੀ ਘਰੋਂ ਤੁਰਨ ਦੀ ਗੱਲ ਹੈ ਤਾਂ ਉਹ ਪ੍ਰਮਾਤਮਾ ਸਾਰੇ ਪੈਂਡੇ ਜਿਹੜੇ ਆ ਨਾ, ਉਹ ਆਪਣੇ ਆਪ ਸਹਾਈ ਹੋ ਕੇ ਆਪ ਸਿਰ ਤੇ ਹੱਥ ਰੱਖ ਕੇ ਜਿਹੜੇ ਪੈਂਡੇ ਆ ਨਾ, ਉਹ ਪੂਰੇ ਕਰਦਾ ਹੈ। ਤਾਂ ਇੱਧਰ ਮਾਂ ਵੀ ਸਾਡੀ ਇੱਕ ਮਾਲਿਸ਼ ਕਰਵਾ ਰਹੀ ਹੈ, ਇੱਧਰ ਛੋਟੇ ਬੱਚੇ ਵੀ ਨੇ, ਛੋਟੇ ਬੱਚੇ ਵੀ ਲੱਗਦਾ ਤੁਰ ਕੇ ਆਏ ਆ। ਸੋ ਇਹਨਾਂ ਵੀ ਇਹਨਾਂ ਗੱਲਬਾਤ ਵੀ ਕਰ। ਹੂੰ ਬੱਚੀ ਕਿਵੇਂ ਹੋ? ਠੀਕ ਹੋ?
ਹਾਂਜੀ।
ਤੁਸੀਂ ਅੱਜ ਤੁਰ ਕੇ ਆਏ, ਤੁਰ ਕੇ ਚੜ੍ਹਾਈ ਚੜ੍ਹੀ ਆ ਹੈ ਕਿ ਘੋੜੇ ਤੇ ਆਏ ਹੋ? ਪੈਦਲ ਆਏ? ਪੈਦਲ
घोड़े से।
ਹੈ?
घोड़े से।
ਅੱਛਾ, ਘੋੜੇ ਸੇ। ਤੇ ਲੱਤਾਂ ਦਰਦ ਹੁੰਦੀਆਂ, ਦਰਦ ਹੋ ਰਹੀਆਂ ਹੈ?
ये।
ਅੱਛਾ, ਤਾਂ ਮਾਲਿਸ਼ ਕਰਵਾ ਰਹੇ ਆ। ਤੇ ਹਾਂ, ਤੇ ਮਨਾ ਨਹੀਂ ਕੀਤਾ ਘਰੇ ਕਿ ਮੈਂ ਨਹੀਂ ਜਾਣਾ, ਮੇਰੇ ਦਰਦ ਹੁੰਦੀ ਆ, ਜਾਂ ਕਿੱਦਾਂ, ਕਿ ਜਾਣਾ ਹੀ ਆ ਉੱਪਰ ਮੱਥਾ ਟੇਕਣਾ, ਜਾਣਾ ਹੀ ਆ?
यस।
ਤਾਂ ਬਿਲਕੁਲ ਇਹ ਬੱਚੀ ਹੈਗੀ ਆ ਛੋਟੀ, ਚਲੋ ਫੇਰ ਵੀ ਕਹਿੰਦੀ ਹੈ ਕਿ ਹਾਂ ਜਾਣਾ ਹੀ ਹੈ, ਮਾਲਸ਼ ਕਰਵਾ ਰਹੀ ਹੈ। ਸੋ ਇਹ ਛੋਟੇ ਛੋਟੇ ਬੱਚੇ ਨੇ, ਮੈਨੂੰ ਲੱਗਦਾ ਕਿ ਵਾਕਿਆ ਆਪਣੇ ਬੱਚਿਆਂ ਨੂੰ ਜ਼ਰੂਰ ਉਸ ਜਗ੍ਹਾ ਦੇ ਦਰਸ਼ਨ ਕਰਵਾਉਣੇ ਚਾਹੀਦੇ ਆ ਜਿੱਥੇ ਸਾਡਾ ਬਾਪੂ ਹੈ, ਕਿਉਂਕਿ ਬੱਚੇ ਵੀ ਸਿੱਖੀ ਦੇ ਨਾਲ ਜੁੜਨਗੇ, ਇਤਿਹਾਸ ਦਾ ਵੀ ਪਤਾ ਲੱਗੇਗਾ ਤੇ ਸਾਡੀਆਂ ਵੀ ਨੀਹਾਂ ਜਿਹੜੀਆਂ ਨੇ ਨਾ ਉਹ ਮਜ਼ਬੂਤ ਹੋਣਗੀਆਂ, ਸਾਡੇ ਇਤਿਹਾਸ ਦਾ ਪਤਾ ਲੱਗੇਗਾ ਕਿ ਸਾਡਾ ਇਤਿਹਾਸ ਕੀ ਸੀਗਾ। ਸੋ ਇਹ ਬਹੁਤ ਕਿਰਪਾ ਹੈ ਪ੍ਰਮਾਤਮਾ ਦੀ ਇਹਨਾਂ ਬਾਈਆਂ ਤੇ, ਇਹਨਾਂ ਲੋਕਾਂ ਤੇ, ਇਹ ਜਿਹੜੇ ਦਰਸ਼ਨ ਕਰਨ ਆਉਂਦੇ ਨੇ ਦਰਸ਼ਨ ਮੇਲੇ। ਸੋ ਪ੍ਰਮਾਤਮਾ ਇਦਾਂ ਹੀ ਇਹਨਾਂ ਤੇ ਕਿਰਪਾ ਬਣਾਈ ਰੱਖੇ, ਇਹ ਸੇਵਾ ਲੈਂਦੇ ਰਹਿਣ, ਮੇਲੇ ਲੁੱਟਦੇ ਰਹਿਣ ਤੇ ਪ੍ਰਮਾਤਮਾ ਇਹਨਾਂ ਨੂੰ ਸਦਾ ਹੀ ਜਿਹੜਾ ਆ ਉਹ ਬੁਲਾਉਂਦਾ ਰਹੇ। ਸੋ ਚੜ੍ਹਦੀ ਕਲਾ ਦੇ ਵਿੱਚ ਹਰੇਕ ਦੀਆਂ ਆਸਾਂ ਮੁਰਾਦਾਂ ਜਿਹੜੀਆਂ ਨੇ ਉਹ ਪੂਰੀਆਂ ਹੋਣ। ਕੈਮਰਾਮੈਨ ਮੋਨੂ ਦੇ ਨਾਲ ਜਸਪਾਲ ਸਿੰਘ ਸੰਧੂ, ਗੋਬਿੰਦ ਧਾਮ।